ਦਿੱਲੀ ਦੇ ਵਿੱਚ ਐਡੀ ਵੱਡੀ ਫੋਰਸ ਲਾਉਣਾ ਧਾਰਾ 144 ਲਾਉਣਾ ਰਸਤੇ ਸੀਲ ਕਰਨਾ ਬੱਸਾਂ ਚੈੱਕ ਕਰਨਾ ਰੇਲ ਗੱਡੀਆਂ ਚੈੱਕ ਕਰਨਾ ਇਹ ਕਿੱਧਰ ਕਿੱਧਰ ਦਾ ਸੀ ਇਹਦਾ ਮਤਲਬ ਕੇਂਦਰ ਨੇ ਮੰਨ ਲਿਆ ਕਿ ਇਹ ਅੰਦੋਲਨ ਦੇਸ਼ ਪਰਦਾ ਜਿਸ ਅੰਦੋਲਨ ਦੇ ਵਿੱਚ ਡੈਸ਼ ਦੀਆਂ ਮਤਾਵਾਂ ਪੈਣਾ ਸ਼ਾਮਲ ਹੋਣ ਉਹਨਾਂ ਦੀ ਵੱਡੀ ਗਿਣਤੀ ਹੋਵੇ ਉਹ ਮੋਰਚੇ ਕਦੀ ਹਰਦੇ ਨਹੀਂ ਹੁੰਦੇ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਦੂਜੇ ਸੂਬਿਆਂ ਨੂੰ ਜੰਤਰ ਮੰਤਰ ਤੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾ ਮੰਨ ਨਹੀਂ ਲੈਂਦਾ ਪੰਜਾਬ ਦੇ ਲਗਭਗ 22 ਜ਼ਿਲ੍ਹਿਆਂ 'ਚ ਇਹ ਰੇਲ ਰੁਕੋ ਹੋਊਗਾ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਮੋਰਚਾ ਅੱਜ 24ਵੇਂ ਦਿਨ ਵਿੱਚ ਦਾਖਲ ਹੋ ਗਿਆ ਅਸੀਂ ਸ਼ੰਭੂ ਬਾਰਡਰ ਦੀ ਸਟੇਜ ਤੋਂ ਬੋਲ ਰਹੇ ਹਾਂ ਔਰ ਜਿਹੜਾ ਅਸੀਂ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਦੂਜੇ ਸੂਬਿਆਂ ਨੂੰ ਜੰਤਰ ਮੰਤਰ ਤੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ ਜਦੋਂ ਕੀਂਦਰ ਕਹਿੰਦੀ ਸੀ ਕਿ ਟ੍ਰੈਕਟ ਅਕਾਲੀਆਂ ਤੋਂ ਬਗੈਰ ਤੁਸੀਂ ਦਿੱਲੀ ਚਲੇ ਜਾਓ ਕੱਲ ਦੇ 147 ਬੰਦੇ ਡਿਟੇਨ ਕੀਤੇ ਗਏ ਆ ਜਿਹੜੇ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ ਪੰਜਾਬ ਹਰਿਆਣੇ ਨੇ ਕਿਹਾ ਅਸੀਂ ਬਾਰਡਰਾਂ ਤੇ ਬੈਠਾਂਗੇ 19 ਡੇਢ ਤੱਕ ਬੈਠਾਂਗੇ ਜਿੰਨੀ ਦੇਰ ਤੱਕ ਤੁਸੀਂ ਰਾਹ ਨਹੀਂ ਖੋਲਦੇ ਤੇ ਫਿਰ ਪੜਾ ਦਿੱਲੀ ਦੇ ਵਿੱਚ ਐਡੀ ਵੱਡੀ ਫੋਰਸ ਲਾਉਣਾ ਧਾਰਾ 144 ਲਾਉਣਾ ਰਸਤੇ ਸੀਲ ਕਰਨਾ ਬੱਸਾਂ ਚੈੱਕ ਕਰਨਾ ਰੇਲ ਗੱਡੀਆਂ ਚੈੱਕ ਕਰਨਾ ਇਹ ਕਿੱਧਰ ਕਿੱਧਰ ਦਾ ਸੀ ਇਹਦਾ ਮਤਲਬ ਕੇਂਦਰ ਨੇ ਮੰਨ ਲਿਆ ਹੈ ਕਿ ਇਹ ਅੰਦੋਲਨ ਦੇਸ਼ ਪਰਦਾ ਹੈਗਾ ਵਾ ਜਿਹੜੀ ਗੱਲ ਅਸੀਂ ਤੋੜਨਾ ਚਾਹੁੰਦੇ ਸੀ ਵੀ ਕਿਸੇ ਵੀ ਕਿਸਮ ਤੇ ਸਾਨੂੰ ਦੇਸ਼ ਦੀ ਰਾਜਨੀਤੀ ਵਿੱਚ ਨਹੀਂ ਜਾਣ ਦੇਣਗੇ ਇਹ ਸਾਡੀ ਅਸੈਸਮੈਂਟ ਠੀਕ ਰਹੀ ਆ 8 ਮਾਰਚ ਨੂੰ ਮਤਾਵਾ ਪੈਣਾ ਦਾ ਕਮੰਤਰੀ ਦਿਹਾੜਾ ਹੈਗਾ ਅਸੀਂ ਉਹ ਇਹਨਾਂ ਦੋਹਾਂ ਬਾਰਡਰਾਂ ਦੇ ਉੱਤੇ ਮਨਾਵਾਂਗੇ ਔਰ ਇਸ ਅੰਦੋਲਨ ਵਿੱਚ ਔਰਤ ਦੀ ਭੂਮਿਕਾ ਕੀ ਹੋਵੇ ਇਸ ਵਿਸ਼ੇ ਤੇ ਚਰਚਾ ਕਰਾਂਗੇ ਜਿਸ ਅੰਦੋਲਨ ਦੇ ਵਿੱਚ ਦੇਸ਼ ਦੀਆਂ ਮਤਾਵਾ ਪੈਣਾ ਸ਼ਾਮਲ ਹੋਣ ਉਹਨਾਂ ਦੀ ਵੱਡੀ ਗਿਣਤੀ ਹੋਵੇ ਉਹ ਮੋਰਚੇ ਕਦੀ ਹਰਦੇ ਨਹੀਂ ਹੁੰਦੇ ਤੋਂ ਅਸੀਂ ਪੂਰੇ ਦੇਸ਼ ਨੂੰ ਪੰਜਾਬ ਨੂੰ ਹਰਿਆਣੇ ਨੂੰ ਬੇਨਤੀ ਕਰਦੇ ਹਾਂ ਸਾਰੀਆਂ ਮਤਾਵਾ ਪੈਣਾ ਨੂੰ ਵੀ 8 ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ ਰੇਲ ਰੋਕੋ ਦੀਆਂ ਤਿਆਰੀਆਂ ਦੋਵਾਂ ਫੋਰਮਾਂ ਵੱਲੋਂ ਪੂਰੇ ਜੰਗੀ ਪੱਧਰ ਤੇ ਆਰੰਭ ਕੀਤੀਆਂ ਗਈਆਂ ਨੇ ਆ ਰੇਲ ਰੋਕੋ ਭਾਰਤ ਦਾ ਰੇਲ ਰੋਕੋ ਅੰਦੋਲਨ ਸਰਕਾਰ ਦੀਆਂ ਅੱਖਾਂ ਖੋਲੂਗਾ ਅਰ ਪੰਜਾਬ ਦੇ ਲਗਭਗ 22 ਜ਼ਿਲ੍ਹਿਆਂ 'ਚ ਇਹ ਰੇਲ ਰੋਕੋ ਹੋਊਗਾ ਮੈਂ ਨਿੱਜੀ ਤੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਵੀ ਦਾਸਪੁਰਾ ਦੇ ਉਹ ਉਸ ਥਾਂ ਨੂੰ ਜਾ ਕੇ ਸੰਬੋਧਨ ਕਰੂਗਾ ਵੱਧ ਤੋਂ ਵੱਧ ਅਸੀਂ ਕਨੇ ਪੰਜਾਬੀਆਂ ਨੂੰ ਹਰਿਆਣਾ ਨੂੰ ਪੂਰੇ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਰੇਲ ਰੋਕੋ ਵਿੱਚ ਇਕੱਠ ਕੀਤਾ ਜਾਵੇ ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾ ਮੰਨ ਨਹੀਂ ਲੈਂਦਾ ਧੰਨਵਾਦ